ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Desh Duniya, Desh Duniya ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਅਸੀਂ ਖੜੇ ਹਾਂ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ। ਜੀਰੇ ਦੇ ਵਿੱਚ ਆ ਜਿਹੜੀ ਅੱਜ ਵੱਡੀ ਜਿਹੜੀ ਆ ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ, ਜਿਹੜੇ ਪੰਛੀਆਂ ਵਾਸਤੇ ਉਹ ਆਲ੍ਹਣੇ ਲੱਗ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਸਮਾਜ ਸੇਵੀ ਨੇ, ਗੱਲਬਾਤ ਕਰਾਂਗੇ।
ਤੀਰਥ ਜੀ, ਅੱਜ ਬਹੁਤ ਵਡਭਾਗਾ ਦਿਨ ਆ, ਜਦੋਂ ਅਰੋੜ ਵੰਸ਼ ਮਹਾਸਭਾ ਦੇ ਪ੍ਰਧਾਨ ਰਮਨਜੀਤ ਸਿੱਕੀ ਜੀ, ਸਾਡੇ ਸਰਦਾਰ ਹਾਕਮ ਸਿੰਘ ਅਰੋੜਾ ਸਾਹਿਬ, ਸਰਦਾਰ ਰਾਮਗੜ੍ਹੀਆ ਸਭਾ ਦੇ ਪ੍ਰਧਾਨ ਜੀ ਤੇ ਹੋਰ ਜਿੰਨੀਆਂ ਵੀ ਸਭਾਵਾਂ ਕਮੇਟੀਆਂ ਇੱਥੇ ਸ਼ਾਮਲ ਹੋਈਆਂ, ਮੈਂ ਸਾਰਿਆਂ ਦਾ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਬਹੁਤ ਹਾਰਦਿਕ ਸਵਾਗਤ ਕਰਦਾ। ਇਹੋ ਜਿਹੇ ਜਿਹੜੇ ਕਾਰਜ ਆ, ਇਹ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਗੁਰੂ ਮਹਾਰਾਜ ਆਪ ਹੀ ਕਰਾਉਂਦਾ ਹੈ, ਕਿਉਂਕਿ ਸਿਆਣਿਆਂ ਨੇ ਆਖਿਆ ਹੈ, ਪੱਲੇ ਰਿਜ਼ਕ ਨਾ ਬੰਨ੍ਹਦੇ ਪੰਛੀ ਤੇ ਦਰਵੇਸ਼। ਜਿਨ੍ਹਾਂ ਨੂੰ ਆਸਰਾ ਰੱਬ ਦਾ, ਉਹਨਾਂ ਨੂੰ ਰਿਜ਼ਕ ਹਮੇਸ਼। ਜਿਹੜੇ ਪੰਛੀ ਆ, ਇਹ ਬੇਜ਼ਬਾਨੇ ਤੇ ਰੱਬ ਆਸਰੇ ਆ। ਸਾਡਾ ਜਿਹੜਾ ਅਜੋਕਾ ਹਾਲਾਤ ਆ, ਅਜੋਕਾ ਜਿਹੜਾ ਪੌਣ ਪਾਣੀ ਹੋ ਗਿਆ, ਪੋਲੂਸ਼ਨ ਹੋ ਗਿਆ, ਇਹਨਾਂ ਦਾ ਜਿਉਣਾ ਬਹੁਤ ਔਖਾ ਹੋ ਗਿਆ ਤੇ ਇਹ ਸਾਡੇ ਪੁਰਾਣੇ ਸਾਥੀ ਆ। ਇਹ ਬਹੁਤ ਵੱਡਾ ਉਪਰਾਲਾ ਕੀਤਾ ਇੱਥੋਂ ਦੀ ਅਰੋੜ ਮਹਾਸਭਾ ਨੇ, ਅਰੋੜ ਵੰਸ਼ ਮਹਾਸਭਾ ਨੇ ਤੇ ਹੋਰ ਸਾਡੇ ਸਾਰੀਆਂ ਹੀ ਸਮਾਜਿਕ ਸੰਸਥਾਵਾਂ ਨੇ, ਜਿਹੜਾ ਇਹ ਪੰਛੀਆਂ ਦੇ ਜੀਵਤ ਰਹਿਣ ਲਈ ਔਰ ਉਹਨਾਂ ਦੀ ਜਿਹੜੀ ਪ੍ਰਕਿਰਤੀ ਆ ਉਹਨੂੰ ਵਧਣ ਫੁੱਲਣ ਲਈ ਇਹ ਆਲ੍ਹਣੇ ਔਰ ਉਹਨਾਂ ਦੇ ਘੋਂਸਲੇ ਬਣਾ ਰਹੇ ਆ। ਇਹਨਾਂ ਦਾ ਮੈਂ ਜ਼ੋਰਦਾਰ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਤੇ ਇਹਨਾਂ 100 ਆਲ੍ਹਣਾ ਮੈਂ ਆਪਣੇ ਵੱਲੋਂ ਵੀ ਇਹਨਾਂ ਨੂੰ ਪੇਸ਼ ਕਰਦਾ।
ਉਹ ਅਰੋੜ ਵੰਸ਼ ਸਭਾ ਵੱਲੋਂ ਕਾਫੀ ਲੰਮੇ ਸਮੇਂ ਤੋਂ ਇਹ ਜੋ ਪੰਛੀਆਂ ਨੂੰ ਲੈ ਕੇ ਉਪਰਾਲਾ ਕੀਤਾ ਜਾ ਰਿਹਾ, ਪੰਛੀਆਂ ਦੇ ਆਲ੍ਹਣੇ, ਪੰਛੀਆਂ ਦੇ ਘਰ ਜਿਹੜੇ ਦਰਖਤਾਂ ਨਾਲ ਲਗਾਏ ਜਾ ਰਹੇ ਆ, ਕਿਉਂ ਪੰਛੀਆਂ ਦੀ ਆਮਦ ਘਟਦੀ ਜਾਂਦੀ ਹੈ, ਉਸ ਨੂੰ ਵਧਾਉਣ ਪਿੱਛੇ, ਕਿਉਂ ਅੱਜ ਤੋਂ ਜੇ ਆਪਾਂ 20-25 ਸਾਲ ਪਹਿਲਾਂ ਦੀ ਗੱਲ ਕਰੀਏ, ਪੰਛੀਆਂ ਦੀ ਚਹਿਕਦੇ ਦੀਆਂ ਆਵਾਜ਼ਾਂ ਘਰਾਂ ਘਰਾਂ ਵਿੱਚ ਸੁਣਦੀਆਂ ਸੀ। ਅੱਜ ਉਹ ਆਵਾਜ਼ਾਂ ਜਿਹੜੀਆਂ ਬਿਲਕੁਲ ਬੰਦ ਹੋ ਗਈਆਂ। ਉਸ ਗੱਲ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਸਾਰੇ ਸ਼ਹਿਰ ਦੇ ਵਿੱਚ ਅਸੀਂ ਜੋ ਪੰਛੀਆਂ ਦੇ ਆਲ੍ਹਣੇ ਲਗਾ ਰਹੇ ਹਾਂ। ਮੇਰੇ ਨਾਲ ਸਾਡੇ ਜ਼ੀਰਾ ਯੂਨਿਟ ਦੀ ਟੀਮ ਦੇ ਪ੍ਰਧਾਨ ਹਾਕਮ ਸਿੰਘ ਜੀ ਅਰੋੜਾ ਤੇ ਜਿਹੜੇ ਸਾਡੇ ਮੁੱਖ ਮਹਿਮਾਨ ਤੌਰ ਤੇ ਅੱਜ ਉੱਘੇ ਸਮਾਜ ਸੇਵੀ ਜੋ ਸੁਰਿੰਦਰ ਸਿੰਘ ਜੋੜਾ ਜੀ ਪੁੱਜੇ ਆ, ਮੈਂ ਇੱਥੇ ਉਹਨਾਂ ਦਾ ਪੁੱਜਣ ਤੇ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਤੇ ਆਪਣੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਨਾਲ ਫਤਿਹ ਬੁਲਾਉਣਾ ਵਾਹਿਗੁਰੂ।
ਜੱਸਾ ਸਿੰਘ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਮੀਤ ਪ੍ਰਧਾਨ ਪੰਜਾਬ, ਸਰਦਾਰ ਸੰਤੋਖ ਸਿੰਘ ਜੀ ਸਾਡੇ ਸ਼ਹਿਰੀ ਪ੍ਰਧਾਨ ਔਰ ਸਾਡੀ ਸਾਰੀ ਸੰਸਥਾ ਖੜੀ ਹੈ। ਮੈਂ ਅਰੋੜ ਵੰਸ਼ ਸਭਾ ਮਹਾਸਭਾ ਦਾ ਬਹੁਤ ਧੰਨਵਾਦੀ ਹਾਂ, ਜੋ ਇਹਨਾਂ ਨੇ ਆਲ੍ਹਣੇ ਦਾ ਜੋ ਆਲ੍ਹਣੇ ਲਾਉਣੇ ਸ਼ੁਰੂ ਕੀਤੇ ਆ ਔਰ ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਤੁਰੇ ਆ ਔਰ ਇਹਨਾਂ ਦਾ ਉਪਰਾਲਾ ਬਹੁਤ ਵੱਡਾ ਉਪਰਾਲਾ ਹੈ ਔਰ ਇਹਨਾਂ ਨੇ ਸਾਰੇ ਸੰਸਥਾ ਨੂੰ ਨਾਲ ਜੋੜ ਕੇ, ਔਰ ਮੁੱਖ ਮਹਿਮਾਨ ਸਾਡੇ ਜੋੜਾ ਸਾਹਿਬ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਔਰ ਅੱਗੇ ਤੋਂ ਅਸੀਂ ਹੋਰ ਵੀ ਸੰਸਥਾਵਾਂ ਨੂੰ ਨਾਲ ਲੈ ਕੇ ਤੁਰਾਂਗੇ।